ਤੁਸੀਂ ਆਪਣੀ ਲਾਈਫ ਬਾਰੇ ਥੋੜਾ ਜਿਹਾ ਦਰਸ਼ਕਾਂ ਨੂੰ ਦੱਸੋ ਕਿ ਕਿਸ ਤਰ੍ਹਾਂ ਜ਼ਿੰਦਗੀ ਜਿਹੜੀ ਹੈ ਮੈਨੇਜ ਕਰਦੇ ਹੋ ਤੁਸੀਂ?
ਸਾਡੀ ਇਹੀ ਤੁਸੀਂ ਤੁਸੀਂ ਥੋੜ੍ਹਾ ਜਿਹਾ ਆਪਣੀ ਬੰ ਆਪਣੀ ਜਿਹੜੀ ਦੁਨੀਆ, ਆਪਣੇ ਲੋਕ ਸਮਝ ਜਾਂਦੇ ਆ ਕਿ ਨਹੀਂ, ਇਹ ਕਿਵੇਂ ਤੰਗ ਹੋਣਗੇ, ਪਰ ਅਸੀਂ ਸਮਝਦੇ ਆਪਣੇ ਆਪ ਨੂੰ ਕਾਮਨ ਮੈਨ।
ਦੇਖੋ ਜੀ, ਇਹ ਡਿਜੀਟਲ ਕਾਮਨ ਮੈਨ ਹੀ ਸਮਝਦੇ ਆਪਣੇ ਆਪ ਨੂੰ, ਬਿਲਕੁਲ ਨਾਰਮਲ।
ਜੀ।
ਸਾਨੂੰ ਅੱਜ ਤੱਕ ਕੋਈ ਦਿੱਕਤ ਨਹੀਂ, ਵੀ are ਵੈਰੀ ਸੈਟਿਸਫਾਈਡ.
ਅੱਜ ਤੱਕ ਕੋਈ ਦਿੱਕਤ ਨਹੀਂ ਆਈ ਕਿਉਂਕਿ ਅਸੀਂ ਸੈਟਿਸਫਾਈਡ, ਅਸੀਂ ਲੋਕਾਂ ਵਰਗੋਂ ਲੋਕਾਂ ਦੇ ਵਿੱਚ ਹੀ ਰਹਿੰਦੇ ਹਾਂ। ਅਸੀਂ ਕਦੀ ਨਹੀਂ ਆਪਣੇ ਆਪ ਨੂੰ ਇਹ ਸਮਝਿਆ ਕਿ ਅਸੀਂ ਕੋਈ ਸੈਲੀਬ੍ਰਿਟੀ ਹਾਂ ਜਾਂ ਅਸੀਂ ਕਿੱਦਾਂ। ਅਸੀਂ ਲੋਕਾਂ ਦੇ ਵਿੱਚ ਹੀ ਰਹਿੰਦੇ, ਲੋਕਾਂ ਨੂੰ ਮਿਲਦੇ ਹਾਂ। ਅਸੀਂ ਕਦੀ ਵੀ ਆਪਣੇ ਆਪ ਨੂੰ ਮਤਲਬ ਕਿ ਅਲੱਗ ਨਹੀਂ ਸਮਝਿਆ ਲੋਕਾਂ ਤੋਂ।
ਸ਼ੌਂਕ ਤੁਹਾਡੇ ਕੀ ਕੀ ਨੇ, ਕੀ ਕੀ ਜਿਹੜੇ ਤੁਹਾਡੇ ਇੰਟਰਸਟ ਨੇ? ਜਿੱਦਾਂ ਕੋਈ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੁੰਦਾ, ਕਿਸੇ ਨੂੰ ਸਪੋਰਟਸ ਦਾ ਸ਼ੌਂਕ ਹੁੰਦਾ, ਸੋਹਣਾ ਤੇ ਮੋਹਣਾ ਦੇ ਕੀ ਸ਼ੌਂਕ ਨੇ?
ਸੋਹਣਾ ਤੇ ਮੋਹਣਾ ਦੇ ਸ਼ੌਂਕ ਵੇਖੋ, ਸਭ ਤੋਂ ਪਹਿਲਾਂ ਇੰਟਰਸਟ ਸਾਡਾ ਸਿੰਗਿੰਗ ਦੇ ਵਿੱਚ ਅਤੇ we are government employee and ਅਸੀਂ ਜਿਹੜੇ ਸਾਡੇ ਸ਼ੌਂਕ ਜਿਵੇਂ ਪਹਿਲਾਂ ਸੀਗੇ ਕਿ ਆਪਣੀ ਖੇਡ,
ਸਿੰਗਿੰਗ ਦੇ ਵਿੱਚ ਹੀ ਰਿਹਾ। Government employees and ਖੇਡਣਾ ਹੁੰਦੇ ਸੀ ਅਸੀਂ, ਮਤਲਬ ਸਪੋਰਟਸ ਵਿੱਚ ਸਾਡਾ ਬਹੁਤ ਸ਼ੌਂਕ ਰਿਹਾ।
ਜੀ।
ਬਟ
ਨੌਕਰੀ ਕਰਕੇ ਹੁਣ ਸਪੋਰਟਸ ਦੇ ਵਿੱਚ ਘੱਟ ਰੁਝਾਨ ਰਹਿੰਦਾ ਤੁਹਾਡਾ?
ਯੈਸ,
ਹਾਂ, ਨੌਕਰੀ ਕਰਕੇ ਸਾਡਾ ਸਪੋਰਟਸ ਵਿੱਚ ਬਹੁਤ ਹੀ ਘੱਟ ਰੁਝਾਨ ਰਹਿੰਦਾ, ਹੋ ਹੀ ਨਹੀਂ ਪਾਉਂਦਾ,
ਹੁਣ ਮੈਨੂੰ ਲੱਗਦਾ ਹੋ ਹੀ ਨਹੀਂ।
ਮਿਊਜ਼ਿਕ ਨੂੰ ਕਿਵੇਂ ਮੈਨੇਜ ਕਰਦੇ ਹੋ? ਜਿਵੇਂ ਤੁਸੀਂ ਕਿਹਾ ਕਿ ਗਾਇਕੀ ਵੱਲ ਤੁਹਾਡਾ ਰੁਝਾਨ ਹੈ, ਮਿਊਜ਼ਿਕ ਸਿੱਖਣ ਦੇ ਲਈ ਟਾਈਮ ਦਿੱਤਾ ਜਾਂਦਾ ਜਾਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਮਿਊਜ਼ਿਕ, ਮੈਂ ਤੁਹਾਨੂੰ ਗੱਲ ਦੱਸਦਾ, ਮਿਊਜ਼ਿਕ ਸਿੱਖਣ ਦਾ ਕੋਈ ਸਮਾਂ ਹੀ ਨਹੀਂ ਹੁੰਦਾ।
ਸਮਾਂ ਹੀ ਨਹੀਂ ਹੁੰਦਾ ਜੀ।
Music any time,
ਜਦੋਂ ਕਿਤੇ ਫਰੀ ਬੈਠੇ ਉਹਦੇ ਗੁਣਗੁਣਾ ਲਓ, any time ਸਾਡੇ ਕੋਲ ਤਾਨਪੁਰਾ ਰਹਿੰਦਾ, ਅਸੀਂ ਆਪਣਾ ਰਿਆਜ਼ ਕਰਦੇ ਰਹਿੰਦੇ ਹਾਂ।
ਕਿਸ ਸਿੰਗਰ ਨੂੰ ਜ਼ਿਆਦਾ ਪਸੰਦ ਕਰਦੇ ਹੋ? ਜੇਕਰ ਅੱਜ ਦੇ ਦੌਰ ਦੇ ਵਿੱਚੋਂ ਕਿਸੇ ਕਲਾਕਾਰ ਸਿੰਗਰ ਦੀ ਗੱਲ ਕੀਤੀ ਜਾਵੇ, ਕਿਹੜਾ ਤੁਹਾਡਾ ਪਸੰਦੀਦਾ ਕਲਾਕਾਰ ਹੈ?
only Arijit Singh.
Arijit Singh and ਸਾਡੇ ਗੁਰੂ ਜੀ ਜਿਹੜੇ ਮ ਪਦਮ ਸ਼੍ਰੀ ਸ਼ੰਕਰ ਮਹਾਦੇਵਨ।
ਜੀ। ਸੋ ਹੋਰ ਤੁਹਾਡੇ ਵੱਲੋਂ ਕੀ ਖਾਸ ਸੁਨੇਹਾ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਕਿਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਨ, ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਇਲਜ਼ਾਮ ਲੱਗਦੇ ਨੇ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ ਜਾਂ ਬਾਹਰਲੇ ਦੇਸ਼ਾਂ 'ਚ ਕੂਚ ਕਰ ਰਹੇ ਨੇ, ਤੁਹਾਡੇ ਵੱਲੋਂ ਕੀ ਖਾਸ ਸੁਨੇਹਾ ਹੈ?
ਸਾਡੇ ਵੱਲੋਂ ਖਾਸ ਸੁਨੇਹਾ ਇਹੀ ਹੈ ਕਿ ਲੋਕਾਂ ਨੂੰ ਸਟਰਗਲ ਕਰਨਾ ਚਾਹੀਦਾ ਵਾ, ਜਲਦੀ ਤੋਂ ਜਲਦੀ ਸ ਢੇਰੀ ਢਾਹ ਕੇ ਬਹਿ ਨਹੀਂ ਜਾਣਾ ਚਾਹੀਦਾ।
ਇਹ ਹੈ ਜੀ ਕਿ ਚਾਹੀਦਾ ਜ਼ਿੰਦਗੀ ਦੇ ਵਿੱਚ
ਅੱਜ ਕੱਲ੍ਹ ਲੋਕ ਸੁਸਾਈਡ ਦਾ ਦੌਰ ਬਹੁਤ ਚੱਲ ਰਿਹਾ।
ਬਾਹਰ ਵੀ ਜਾ ਕੇ ਆਪਾਂ ਕੰਮ ਹੀ ਕਰਦੇ ਹਾਂ।
ਕੰਮ ਹੀ ਕਰਨਾ ਬਾਹਰ ਆਪਾਂ ਆਪਾਂ ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਆਪਾਂ ਨਾ ਕਿਸੇ ਸਮੇਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਸੀਗੇ, ਠੀਕ ਹੈ, ਆਪਾਂ ਫੇਰ ਉਹਨਾਂ ਦੇ ਗੁਲਾਮ ਬਣ ਰਹੇ ਹਾਂ।
ਜੀ ਜੀ।
ਕਿਉਂ ਬਣ ਰਹੇ ਹਾਂ? ਸੱਚ ਗੱਲ ਹੈ, ਆਪਾਂ ਉਹਨਾਂ ਦੇ ਗੁਲਾਮ ਬਣ ਰਹੇ ਹਾਂ ਕਿ ਇੱਥੇ ਸਭ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਬਾਹਰ ਨੂੰ ਭੱਜ ਰਹੇ ਹਾਂ, ਫਿਰ ਜਾ ਕੇ ਉਹਦੇ ਕੂੜਾ ਕਰਕਟ ਚੱਕ ਰਹੇ ਹਾਂ ਕਿ ਆਪਾਂ ਦਿਹਾੜੀਆਂ ਕਰ ਰਹੇ ਹਾਂ ਇੰਨਾ ਪੜ੍ਹ ਲਿਖ ਕੇ ਵੀ।
ਆਪਾਂ ਇੱਥੇ ਸਭ ਕੁਝ ਇੱਥੇ ਹੈਗਾ,
ਸੋ ਸਭ ਕੁਝ ਇੱਥੇ ਹੈਗਾ, ਸਾਨੂੰ ਆਪਣੇ ਆਪ ਨੂੰ ਪਹਿਚਾਣਨਾ ਪਊਗਾ।
ਇੱਥੇ ਸਭ ਕੁਝ ਹੈਗਾ ਇੱਥੇ।
ਪਰ ਮਾਪੇ ਇਹ ਕਹਿ ਦਿੰਦੇ ਨੇ ਕਿ ਅਸੀਂ ਇੱਥੇ ਸਰਵਾਈਵ ਨਹੀਂ ਕਰ ਪਾਉਂਦੇ, ਬੱਚੇ ਨਸ਼ਿਆਂ 'ਚ ਜਾ ਰਹੇ ਨੇ, ਗਲਤ ਸੁਸਾਇਟੀ 'ਚ ਪੈ ਰਹੇ ਨੇ, ਇਸ ਕਰਕੇ ਅਸੀਂ ਮਜਬੂਰੀ ਵਾਸਤੇ ਉਹਨਾਂ ਨੂੰ ਬਾਹਰ ਭੇਜ ਰਹੇ ਹਾਂ।
This is atmosphere.
This is atmosphere, ਇਹ ਸਾਡਾ ਐਨਵਾਇਰਮੈਂਟ ਆ।
ਆਪਾਂ ਜੇ ਜਿਹੋ ਜਿਹਾ ਆਪਾਂ ਬਣਾ
ਜਿਹੋ ਜਿਹਾ ਆਪਾਂ ਆਪਣੇ ਆਪ ਨੂੰ ਢਾਲ ਲਿਆ, ਉਹੋ ਜਿਹੇ ਆਪਾਂ ਬਣ ਜਾਂਦੇ ਹਾਂ। ਜਿਹੋ ਜਿਹੀ ਸਾਡੀ ਸੋਚ ਬਣ ਗਈ, ਉਹੋ ਜਿਹੇ ਬਣ ਜਾਂਗੇ। ਸੋ ਇਸ ਲਈ ਸਾਨੂੰ ਸੁਚੇਤ ਹੋਣਾ ਪਊਗਾ ਕਿ ਜਿਹੜਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਦਸਾਂ ਗੁਰੂਆਂ ਦੀ ਛੋਹ ਪ੍ਰਾਪਤ ਸ਼੍ਰੀ ਗੁਰੂ ਰਾਮਦਾਸ ਜੀ ਦੀ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਅਸੀਂ ਵਸਨੀਕ ਹਾਂ ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਆਪਣੇ ਜਿਹੜੇ ਪੰਜਾਬੀ ਆ, ਪੰਜਾਬੀਅਤ ਨੂੰ ਕਾਇਮ ਰੱਖਿਆ ਜਾਵੇ ਅਤੇ ਪੰਜਾਬੀਆਂ ਨੂੰ ਹੋਰ ਮਾਣ ਦਿੱਤਾ ਜਾਵੇ, ਤਾਂ ਜੋ ਪੰਜਾਬੀ ਹੋਰ ਅੱਗੇ ਤਰੱਕੀ ਕਰ ਸਕਣ। ਸੋ ਸਾਡੇ ਸਾਰੇ ਜਿਹੜੇ ਆਉਣ ਵਾਲੀਆਂ ਜਨਰੇਸ਼ਨਸ, ਬੱਚੇ ਆਉਣ ਵਾਲੇ ਵੀਰ ਭਰਾ ਸਾਡੇ, ਉਹਨਾਂ ਨੂੰ ਇਹੀ ਆ ਸਾਡਾ ਸੁਨੇਹਾ ਕਿ ਆਪਣੇ ਆਪ ਨੂੰ ਪਹਿਚਾਣੋ ਅਤੇ ਨਸ਼ਿਆਂ ਨੁਸ਼ਿਆਂ ਤੋਂ ਦੂਰ ਰਹੋ।
ਵੀਰ ਭਰਾ।
ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਹੀ ਸਭ ਕੁਝ ਹੈਗਾ ਆ। ਸੋ ਇਸ ਨੂੰ ਪਹਿਚਾਣਨ ਦੀ ਲੋੜ ਆ। ਸੋ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਨਿਭਾ ਸਕਦੇ ਹੋ।